Punjab ਦੇ ਵਿੱਚ ਹੜ੍ਹਾਂ ਨੇ ਬਹੁਤ ਮਾਰ ਕੀਤੀ ਹੈ, ਬਹੁਤ ਤਬਾਹੀ ਹੋਈ ਹੈ, ਜਾਨਾਂ ਵੀ ਗਈਆਂ, ਜ਼ਮੀਨਾਂ ਵੀ ਖਰਾਬ ਹੋ ਗਈਆਂ। ਪਾਣੀ ਸੁੱਖ ਦੀ ਗੱਲ ਇਹ ਹੈ ਵੀ ਪਾਣੀ ਉਤਰਨਾ ਸ਼ੁਰੂ ਹੋ ਗਿਆ, ਪਾਣੀ ਹੌਲੀ ਹੌਲੀ ਉਤਰ ਜਾਏਗਾ ਤਿੰਨ ਚਾਰ ਦਿਨਾਂ ਦੇ ਵਿੱਚ, ਜਿਹੜੀਆਂ ਰਿਪੋਰਟਾਂ ਨੇ ਉਹ ਇਹ ਕਹਿੰਦੀਆਂ। ਪਰ ਜਿੰਨ ਜਿੱਥੇ ਤਬਾਹੀ ਹੋਈ ਉਹ ਬਹੁਤ ਵੱਡੀ ਤਬਾਹੀ ਹੋਈ ਹੈ।
ਹੂੰ
ਉਸ ਤਬਾਹੀ ਨੂੰ ਲੈ ਕੇ ਜਿਹੜਾ ਵੀ ਕਿੰਨਾ ਪੈਸਾ ਦਿੱਤਾ ਜਾਵੇ, Punjab ਸਰਕਾਰ ਦੇ ਆਪਣੇ ਅੰਦਾਜ਼ੇ ਨੇ, ਕੇਂਦਰ ਨੇ ਸੋਲਾਂ ਸੌ ਕਰੋੜ ਪ੍ਰਧਾਨ ਮੰਤਰੀ ਆਏ ਸੀ ਦੇ ਗਏ, ਉਹਨੂੰ ਲੈ ਕੇ ਵੀ ਬਾਰਾਂ ਹਜ਼ਾਰ ਕਰੋੜ ਰੁਪਈਆ Punjab ਕੋਲ ਜਮ੍ਹਾਂ, Punjab ਸਰਕਾਰ ਕਹਿੰਦੀ ਸਾਡੇ ਕੋਲ ਜਮ੍ਹਾਂ ਨਹੀਂ ਹੈਗਾ।
ਹੂੰ
ਹੁਣ ਇਹਦਾ ਮਸਲੇ ਦਾ ਹੱਲ ਕੀ ਹੋਵੇ? ਲੋਕਾਂ ਨੂੰ ਤਾਂ ਲੋੜ ਹੈ ਵੀ ਉਹਨਾਂ ਨੂੰ ਪੈਸਾ ਚਾਹੀਦਾ ਤਾਂ ਕਿ ਜਿਹੜੇ ਉਹ ਅਗਲੀ ਜਿਹੜੇ ਜ਼ਮੀਨ ਪੱਧਰੀਆਂ ਕਰ ਸਕਣ, ਜਿਹੜਾ ਉਹਨਾਂ ਦਾ ਨੁਕਸਾਨ ਹੋਇਆ ਉਹਦੀ ਥੋੜ੍ਹੀ ਭਰਪਾਈ ਹੋ ਸਕੇ।
ਹੂੰ ਹੂੰ
ਤੇ ਇਹ ਮਸਲਾ ਕਿਵੇਂ ਹੱਲ ਹੋਵੇ ਜਿਹੜਾ ਪੈਸੇ ਦਾ ਮਾਮਲਾ ਹੈਗਾ, ਪੈਸਾ ਕਿਵੇਂ ਹੋਵੇ? ਭਾਵੇਂ ਕਿ ਵਿਦੇਸ਼ ਤੋਂ, ਦੇਸ਼ ਤੇ ਵਿਦੇਸ਼ ਤੋਂ ਸਾਰੇ ਪਾਸਿਓਂ ਪੈਸਾ ਆ ਰਿਹਾ, ਮਦਦ ਆ ਰਹੀ ਆ, ਖਾਣੇ ਦੀ ਵੀ ਹਰ ਤਰ੍ਹਾਂ ਦੀ ਮਦਦ ਆ ਰਹੀ ਹੈ, ਪਰ ਕੁਝ ਉਹ ਪੈਸੇ ਨਾਲ ਸਾਰਾ ਕੁਝ ਹੱਲ ਨਹੀਂ ਹੋਣਾ ਤੇ ਕੇਂਦਰ ਨੂੰ ਜਿਹੜਾ Punjab ਦਾ ਹਿੱਸਾ ਉਹ ਦੇਣਾ ਹੀ ਚਾਹੀਦਾ ਤਾਂ ਕਿ Punjab Punjab ਦੇ ਲੋਕ ਜਿਹੜੇ ਆ ਉਹ ਜਲਦੀ ਪੈਰਾਂ ਸਿਰ ਖੜੇ ਹੋ ਜਾਣ।
ਹੂੰ ਹੂੰ
ਵੈਸੇ ਤਾਂ Punjab ਇਹ ਹੈ ਵੀ ਵਾਰ-ਵਾਰ ਉੱਜੜਦਾ ਰਿਹਾ, ਵਾਰ-ਵਾਰ ਵਸਦਾ ਰਿਹਾ।
ਹੂੰ
ਇਹ ਇੱਕ Punjab ਦੇ ਵਿੱਚ ਖ ਖਾਸੀਅਤ ਹੈ ਕਿ ਜਿਵੇਂ ਪੰਜਾਬੀਆਂ ਨੇ ਹੁਣ ਮਦਦ ਕੀਤੀ ਹੈ, ਇਹਦੇ ਨਾਲ ਮੈਨੂੰ ਲੱਗਦਾ ਫਿਰ ਵੀ ਜਲਦੀ ਦੂਜਿਆਂ ਨਾਲੋਂ ਜਲਦੀ ਖੜੇ ਹੋ ਜਾਣਗੇ।
ਹੂੰ।
ਪਰ ਮਦਦ ਤਾਂ ਚਾਹੀਦੀ, ਜੇ ਉਹ ਮਦਦ ਮਿਲ ਜੇ ਟਾਈਮ ਸਿਰ ਤਾਂ ਉਹਦੇ ਨਾਲ ਮਾਮਲਾ ਜਲਦੀ ਹੱਲ ਹੋ ਸਕਦਾ। ਤੁਸੀਂ ਇਸ ਮੁੱਦੇ ਤੇ ਕਿਵੇਂ ਕੀ ਕਹਿਣਾ ਚਾਹੁੰਦੇ?
ਦੇਖੋ ਗਿਰਮਾ ਸਾਹਿਬ, ਸਾਡਾ ਤਰਾਸਦੀ ਇਹ ਹੈ ਕਿ ਅਸੀਂ ਇੱਕ ਤਾਂ ਅੱਗ ਲੱਗੀ ਤੋਂ ਮਸਕਾਂ ਦਾ ਭਾਅ ਪੁੱਛਦੇ ਹਾਂ। ਇਹ Punjab 'ਚ ਹੋਇਆ, ਪੈਸੇ ਤੇ ਮੈਂ ਆਉਣਾ ਕਿ ਅਸੀਂ ਜਿਹੜਾ ਸੰਕਟ ਘਟਾ ਸਕਦੇ ਸੀ ਅਸੀਂ ਉਹਦੇ ਬਾਰੇ ਇਹ ਹਮੇਸ਼ਾ ਹੀ ਜਿਹੜੀਆਂ ਆਪਦਾ ਆਉਂਦੀਆਂ ਕੁਦਰਤੀ ਜਾਂ ਮੈਨ ਮੇਡ, ਜੋ ਵੀ ਜਿਹਨੂੰ ਅਸੀਂ ਕਹਿੰਦੇ ਆ ਵੀ ਆਫਤ, ਇਹ ਆਫਤ ਹੀ ਹੈ ਨਾ, ਚਾਹੇ ਬਿਮਾਰੀ ਪੈ ਗਈ, ਚਾਹੇ ਹੜ੍ਹ ਆ ਗਏ, ਚਾਹੇ ਉਹ ਅੱਗ ਲੱਗ ਗਈ, ਚਾਹੇ ਭੁਚਾਲ ਆ ਗਿਆ, ਇਹ ਜਿਹੜੀ ਜਾਂ ਤੂਫਾਨ ਆ ਗਿਆ, ਕੋਈ ਐਕਸੀਡੈਂਟ ਵੱਡਾ ਹੋ ਗਿਆ, ਕੋਈ ਸਟੈਂਪੀਡ ਹੋ ਗਈ, ਭੀੜ ਤੰਤਰ ਦੇ ਵਿੱਚ ਭੀੜ ਭੜੱਕੇ ਚ ਸਾਰੇ ਗਿਰ ਗਏ, ਧੱਕਾ ਲੱਗ ਵੱਜਿਆ।
ਹਾਂਜੀ ਹਾਂਜੀ ਹਾਂਜੀ
ਇਹਦੇ ਵਿੱਚ ਇੱਕ ਤਾਂ ਹੁੰਦਾ ਪੇਸ਼ੀਨਗੋਈ ਕਰਨਾ, ਅੰਦਾਜ਼ਾ ਲਾਉਣਾ ਵੀ ਇਹ ਹੋ ਸਕਦਾ। ਉਹ ਸਾਡੀ ਸਰਕਾਰ ਉਹ ਚ ਵੀ ਉਹ ਅੰਦਾਜ਼ਾ ਜਿਹੜਾ I am D ਨੇ ਦਿੱਤਾ ਉਹਦੇ ਉੱਤੇ ਵੀ ਅਸੀਂ ਕੋਈ ਬਹੁਤਾ ਉੱਤਾ ਨਹੀਂ ਵਾਚਿਆ। ਦੂਜਾ ਫਿਰ ਉਸ ਅੰਦਾਜ਼ਾ ਲਾਉਣ ਤੋਂ ਬਾਅਦ ਇੱਕ ਹੁੰਦਾ ਪ੍ਰਬੰਧ ਕਰਨਾ, ਅਗਾਊਂ ਪ੍ਰਬੰਧ ਕਰਨਾ। ਪੈਸੇ ਦਾ ਸਵਾਲ ਤਾਂ ਬਾਅਦ ਚ ਆਉਂਦਾ।
ਹਾਂਜੀ
ਉਹ ਅਗਾਊਂ ਪ੍ਰਬੰਧ ਚ ਵੀ ਸਾਡੀ ਸਰਕਾਰ Punjab ਦੀ ਬਿਲਕੁਲ ਬੁਰੀ ਤਰ੍ਹਾਂ ਫੇਲ ਹੋਈ, ਸੋਚਿਆ ਹੀ ਨਹੀਂ ਇਹਨੇ, ਕਰਿਆ ਹੀ ਨਹੀਂ। ਫਿਰ ਜਦ ਆ ਜੇ ਉਦੋਂ ਕਰਨਾ, ਉਦੋਂ ਵੀ ਇਹ ਆਪਦੀ ਕੀੜੀ ਦੀ ਚਾਲ ਹੀ ਚੱਲਦੇ ਰਹੇ ਨੇ। ਤੇ ਉਹ ਜਿਹੜਾ ਇੱਕ ਮੈਨੂੰ ਕਈ ਵਾਰੀ ਯਾਦ ਆਉਂਦਾ, ਅਸੀਂ ਬਚਪਨ ਸੁਣਦੇ ਹੁੰਦੇ, ਕਹਿੰਦਾ "The Rome is burning, Nero is playing the flute."
ਹੂੰ।
ਨੀਰੋ ਬੰਸਰੀ ਵਜਾ ਰਿਹਾ, ਇਹ ਨੀਰੋ ਸਾਡਾ ਬੰਸਰੀ ਵਜਾ ਰਿਹਾ ਸੀ, ਚਾਹੇ ਉਹ ਦਿੱਲੀ ਵਾਲਾ ਨੀਰੋ ਹੈ ਯਾਨੀ ਕਿ ਕੇਂਦਰ ਦਾ ਨੀਰੋ ਹੈ, ਚਾਹੇ ਉਰੇ ਦਾ ਨੀਰੋ ਹੈ, ਇਹ ਬੰਸਰੀ ਉਹ ਵਜਾ ਰਹੇ ਸੀ, ਚਾਹੇ ਉਹ bbmb ਵਾਲਾ ਨੀਰੋ ਹੈ, ਇਹ ਬੰਸਰੀ ਵਜਾ ਰਹੇ ਸੀ।
ਹਾਂਜੀ ਹਾਂਜੀ
ਇਹ ਝਾਕ ਲੱਗੀ ਸੀ। ਇੱਕ ਤਾਂ ਇਹ ਹੈ। ਹੁਣ ਦੂਜਾ ਪਾਸਾ ਇਹ ਹੈ ਵੀ ਜੋ ਵੀ ਹੋ ਗਿਆ ਲੋਕਾਂ ਨੇ ਤਾਂ ਆਪਦਾ ਕਰਿਆ ਹੀ ਹੈ, ਬਾਹਰੋਂ ਵੀ ਰਾਹਤ ਦਿੱਤੀ ਹੈ, ਨੌਜਵਾਨਾਂ ਨੇ ਕਰਿਆ, ਜਿੰਨਾ ਬਾਬਿਆਂ ਨੂੰ ਰੋਜ਼ ਕਹਿੰਦੇ ਨੇ ਬਾਬਿਆਂ ਨੇ ਲੰਗਰ ਵੰਡਿਆ ਸਭ ਤੋਂ ਜ਼ਿਆਦਾ, ਕਿਸਾਨਾਂ ਨੂੰ ਕਹਿੰਦੇ ਨੇ ਕਿਸਾਨਾਂ ਨੇ ਇੱਥੇ ਆ ਕੇ ਮਦਦ ਕਰੀ, ਹਾਲਾਂਕਿ ਉਹੀ ਜ਼ਿਆਦਾ ਉੱਜੜੇ ਨੇ।
ਹਾਂਜੀ
ਸੋ ਨੌਜਵਾਨਾਂ ਨੇ, ਸਵੈ ਸੇਵੀ ਜਥੇਬੰਦੀਆਂ ਨੇ, ਬਾਬਿਆਂ ਨੇ ਜਿਹੜੇ ਲੰਗਰ ਲਾਉਂਦੇ ਨੇ, ਲੋਕਾਂ ਨੂੰ ਭੋਜਨ ਪਹੁੰਚਾਇਆ, ਤੇ ਜਿਹੜੇ ਕਿਸਾਨ ਨੇ, ਬਾਹਰਲੇ ਸਾਡੇ ਐਨ ਆਰ ਆਈ ਨੇ, ਹੋਰ ਸਾਡੇ ਆਰਟਿਸਟ ਨੇ, ਕਈ ਗਵੱਈਏ ਹੋਰ, ਉਹਨਾਂ ਨੇ ਵੀ ਕਾਫੀ ਪੈਸੇ ਦਿੱਤੇ ਨੇ। ਆਮ ਲੋਕਾਂ ਨੇ ਵੀ ਮੁੱਖ ਮੰਤਰੀ ਰਾਹਤ ਕੋਸ਼ 'ਚ ਪੈਸੇ ਭੇਜੇ ਨੇ, ਤੇ ਹਰਿਆਣੇ ਨੇ ਗੁਆਂਢੀ ਨੇ ਵੀ ਪੰਜ ਕਰੋੜ ਰੁਪਏ ਦਿੱਤਾ ਹੈ। ਸੋ ਪਰ ਇਹ ਜਿਹੜਾ ਪੈਸਾ ਹੈ, ਸਵਾਲ ਇਹ ਹੈ ਕਿ ਚਾਹੀਦਾ ਕਿੰਨਾ ਹੈ, ਦੂਜੀ ਗੱਲ ਜਿਹੜਾ ਹੈਗਾ ਉਹਦੀ ਤੁਸੀਂ ਕੀ ਵਰਤੋਂ ਕਰਦੇ ਹੋ। ਹੁਣ ਮੈਂ ਚਾਹੀਦੇ ਚ ਤਾਂ ਆਉਣਾ, ਮੇਰਾ ਅੰਦਾਜ਼ਾ ਇਹ ਕਹਿੰਦਾ ਹੈ ਵੀ ਇਹ ਸੈਂਕੜੇ ਨਹੀਂ ਹਜ਼ਾਰਾਂ ਕਰੋੜ ਚ ਚਾਹੀਦਾ ਹੈ। ਆਹ ਫਰਕ ਹੈ ਇੱਕ ਤਾਂ। ਜੇ ਤੁਸੀਂ ਜੇ ਸੋਲਾਂ ਸੌ ਨੂੰ ਸੋਲਾਂ ਹਜ਼ਾਰ ਕਹਿ ਲਓ, ਛੱਬੀ ਸੌ ਨੂੰ ਛੱਬੀ ਹਜ਼ਾਰ ਕਹਿ ਲਓ, ਤਾਂ ਜਾ ਕੇ ਕੰਮ ਬਣੂਗਾ, ਨਹੀਂ ਨਹੀਂ ਬਣਦਾ। ਉਹ ਮੈਂ ਫਿਰ ਐ ਨਹੀਂ ਮੈਂ ਹਵਾ ਚੋਂ ਕਹਿ ਰਿਹਾ, ਮੈਂ ਅੰਕੜੇ ਦੱਸਾਂਗਾ ਥੋੜ੍ਹੇ ਜਿਹੇ। ਦੂਜਾ ਇਹਦੇ ਵਿੱਚ ਇਹ ਹੈ ਵੀ ਜਿਹੜਾ ਪੈਸਾ ਦੇਣਾ ਉਹ ਸਮੇਂ ਸਿਰ ਦੇਣਾ। ਹੁਣ ਪਹਿਲਾਂ ਸਵਾਲ ਇਹ ਆ ਰਿਹਾ ਹੈ, ਤੁਸੀਂ ਕਹਿੰਦੇ ਹੋ ਵੀ ਚੀਮਾ ਸਾਹਿਬ ਨੇ ਕਹਿਤਾ, ਇਹ ਕਹਿਤਾ। ਮੈਂ ਇਹ ਕਹਿਣਾ ਵੀ ਆਹ ਬਜਟ ਮੇਰੇ ਸਾਹਮਣੇ ਪਿਆ ਹੈ, ਚੀਮਾ ਸਾਹਿਬ ਨੇ ਉਹ ਬਜਟ ਪੜ੍ਹਿਆ ਹੈ ਤੇ ਇਹਨਾਂ ਦੇ ਪਚਾਨਵੇਂ ਐਮ ਐਲ ਏ ਨੇ ਉਹ ਪਾਸ ਕਰਿਆ ਹੈ, ਵਿਰੋਧੀਆਂ ਨੇ ਵੀ ਪਾਸ ਕਰਿਆ। ਜਿਹੜਾ ਪੱਚੀ ਛੱਬੀ ਦਾ ਬਜਟ ਹੈ, ਮੈਂ ਪਿਛਲੇ ਬਜਟਾਂ ਦੀ ਗੱਲ ਨਹੀਂ ਕਰਦਾ ਜੀ ਕਿੰਨਾ ਪੈਸਾ ਸੀ, ਉਹਦੇ ਵਿੱਚ ਇੱਕ ਸੱਤ ਸੌ ਇੱਕ ਕਰੋੜ ਪਝੱਤਰ ਲੱਖ ਰੁਪਈਆ ਤਾਂ ਰਾਹਤ ਕਾਰਜਾਂ ਵਾਸਤੇ ਹੈ, ਤੇ ਜਿਹੜਾ ਹੈਗਾ ਇੱਕ ਸੌ ਸੈਂਤੀ ਕਰੋੜ ਛਿਹੱਤਰ ਲੱਖ ਰੁਪਈਆ ਤੁਸੀਆਂ ਵਾਸਤੇ ਹੈ, ਰਿਪੇਅਰ ਵਾਸਤੇ ਹੈ, ਜਿਹੜਾ ਹੜ੍ਹ ਰੋਕਣ ਵਾਸਤੇ, ਯਾਨੀ ਕਿ ਹੜ੍ਹ ਰੋਕੂ ਪ੍ਰਬੰਧਾਂ ਵਾਸਤੇ।
ਹਾਂਜੀ।
ਇਹ ਹਰਪਾਲ ਸਿੰਘ ਚੀਮਾ ਦੱਸਣ ਵੀ ਉਹ ਚੋਂ ਪੈਸਾ ਕਿੰਨਾ ਰਹੇ। ਇਹ ਤਾਂ ਇੱਕ ਬਜਟ ਦੀ ਗੱਲ ਕਰਦਾ ਮੈਂ, ਇਹਨਾਂ ਦੇ ਬਜਟ 'ਚ ਪੈਸਾ ਰੱਖਿਆ ਹੋਇਆ ਹੈ, ਛਪਿਆ ਹੋਇਆ ਹੈ, ਆਂਕੜੇ ਨੇ, ਇਹਨਾਂ ਨੇ ਉੱਥੇ ਚੌੜੇ ਹੋ ਕੇ ਕਿਹਾ। ਇਹ ਦੱਸ ਦੇਣ ਵੀ ਕਿੰਨੇ ਪੈਸੇ ਰਿਲੀਜ਼ ਕਰੇ, ਕਦ ਕਰੇ, ਕਿੱਥੇ ਗਏ ਉਹ ਪੈਸੇ। ਇੱਕ ਦੂਜਾ, ਜੇ ਫਰਜ਼ ਕਰੋ ਅੱਠ ਸੌ ਤੇ ਅਠੱਤੀ ਉਨਤਾਲੀ ਕਰੋੜ ਅੱਠ ਸੌ ਉਨਤਾਲੀ ਕਰੋੜ ਬਵੰਜਾ ਲੱਖ ਰੁਪਏ ਦੇ ਵਿੱਚੋਂ ਇਕਵੰਜਾ ਲੱਖ ਰੁਪਏ ਚੋਂ ਅੰਦਾਜ਼ਾ ਹੀ ਗਲਤ ਹੋ ਗਿਆ ਕਿ ਹੈ ਅੱਠ ਸੌ ਇਹ ਉਨਤਾਲੀ ਕਰੋੜ ਦੀ ਬਜਾਏ ਉਨਤਾਲੀ ਕਰੋੜ ਹੀ ਆ, ਫਿਰ ਤਾਂ ਫਿਰ ਤਾਂ ਬਜਟ ਸਾਰਾ ਹੀ ਗਲਤ ਹੋ ਗਿਆ। ਇੱਕ ਤਾਂ ਇਹ ਸਵਾਲ। ਦੂਜਾ ਸਵਾਲ ਸਾਡਾ ਇਹ ਹੈ ਕਿ ਅਸੀਂ ਪੈਸਾ ਮੰਗਣ ਦੀ ਬਜਾਏ, ਕੇਂਦਰ ਤੋਂ ਆਪਦਾ ਹੱਕ ਮੰਗਣ ਦੀ ਬਜਾਏ, ਭਗਵੰਤ ਮਾਨ ਨੇ ਇੱਕ ਚਿੱਠੀ ਲਿਖਤੀ ਕਿ ਸਾਨੂੰ ਸੱਠ ਹਜ਼ਾਰ ਕਰੋੜ ਰੁਪਇਆ ਜਿਹੜਾ ਸਾਡਾ ਪਿਆ ਉਹੀ ਦੇ ਦਿਓ। ਹਾਲਾਂਕਿ ਗੱਲ ਤਾਂ ਕੋਈ ਮਾੜੀ ਨਹੀਂ ਹੈ।
ਹੂੰ ਹਾਂਜੀ
ਉਹਦੇ ਚ ਉਹਨੇ ਆਖਿਆ ਉਣੰਜਾ ਹਜ਼ਾਰ ਸੱਤ ਸੌ ਸਤਾਈ ਸਤਾਸੀ ਕੇ ਕਿੰਨਾ ਕਰੋੜ ਦਾ ਸਾਡਾ ਰਹਿੰਦਾ ਹੈ ਜੀ ਐਸ ਟੀ ਦਾ, ਅੱਠ ਸੌ ਕਰੋੜ ਸਾਡਾ ਰਹਿੰਦਾ ਹੈਗਾ ਆਰ ਡੀ ਐਫ ਐਮ ਡੀ ਐਫ ਦਾ, ਤੇ ਸੱਤ ਸੌ ਸੈਂਤੀ ਕਰੋੜ ਕੇ ਕਿੰਨਾ ਉਹਨਾਂ ਨੇ ਆਖਿਆ ਸਾਡਾ ਰਹਿੰਦਾ ਹੈ ਜਿਹੜਾ ਪ੍ਰਾਈਮ ਮਿਨਿਸਟਰ ਗ੍ਰਾਮ ਸੜਕ ਯੋਜਨਾ ਦਾ, ਸਾਨੂੰ ਉਹੀ ਦੇ ਦਿਓ।
ਹਾਂਜੀ, ਆਰ ਡੀ ਐਫ ਦਾ।
ਉਹਦਾ ਅਠਵੰਜਾ ਹਜ਼ਾਰ ਕਰੋੜ ਬਣਦਾ, ਉਹਨੇ ਸੱਠ ਹਜ਼ਾਰ ਕਹਿਤਾ ਰਾਊਂਡ ਫਿਗਰ ਕਰਕੇ, ਚਲੋ ਕੋਈ ਗੱਲ ਨਹੀਂ। ਪਰ ਉਹ ਚਿੱਠੀ ਲਿਖ ਕੇ ਬਸ ਇਹਨੇ ਕਿਹਾ ਮੇਰਾ ਕੰਮ ਪੂਰਾ ਹੋ ਗਿਆ। ਇਕੱਤੀ ਜੁਲਾਈ ਨੂੰ ਉਹ ਚਿੱਠੀ, ਇਕੱਤੀ ਅਗਸਤ ਨੂੰ ਚਿੱਠੀ ਲਿਖੀ ਹੈ। ਹੁਣ ਜੇ ਇਹ ਚਿੱਠੀ ਲਿਖਣ ਨਾਲ ਕੰਮ ਪੂਰਾ ਹੋ ਗਿਆ ਫਿਰ ਤਾਂ ਠੀਕ ਹੈ, ਫਿਰ ਤਾਂ ਭਗਵੰਤ ਮਾਨ ਨੇ ਆਪਦਾ ਕਰਤਾ, ਫਿਰ ਤਾਂ ਬਾਬੂਆਂ ਦੀ ਗੱਲ ਹੈ ਨਾ, ਕਹਿੰਦੇ ਵੀ ਲਾਗਿਆਂ ਦਾ ਲਾਗ ਪੂਰਾ ਹੋ ਜੇ, ਤੇਰੀ ਭਾਵੇਂ ਜਾਂਦੀ ਰਹਿੰਦੀ ਹੋ ਜੇ। ਸੋ ਇਸ ਕਰਕੇ ਇਹ ਇੱਕ ਸਮੱਸਿਆ ਸਾਡੀ। ਦੂਜਾ ਇਹ ਹੈ ਵੀ ਜਿਹੜਾ ਕੇਂਦਰ ਤੋਂ ਅਸੀਂ ਮੰਗਣਾ ਉਹ ਤੇ ਬਾਅਦ ਚ। ਕੇਂਦਰ ਨੇ ਕਿਹਾ, ਆ ਮੇਰੇ ਕੋਲ ਚਾਰਟ ਪਿਆ, ਜਿਹਨੂੰ ਦੇਖਣ ਦੇਖ ਵੀ ਸਕਦਾ ਹੈ। ਕੇਂਦਰ ਨੇ ਇਕੱਤੀ ਜੁਲਾਈ ਨੂੰ, ਅੱਗੇ ਉਹ ਪੰਦਰਾਂ, ਦਸ, ਬਾਰਾਂ ਜੁਲਾਈ ਨੂੰ ਰਿਲੀਜ਼ ਕਰਦਾ ਸੀ ਜਿਹੜੀ ਕਿਸ਼ਤ ਹੁੰਦੀ ਸੀ।
ਹਾਂਜੀ
ਹਰ ਸਾਲ ਕਿਸ਼ਤ ਜਾਰੀ ਕਰੀ ਜਾਂਦੀ ਹੈ ਆਰ ਡੀ ਇਹਦੀ ਆਪਣਾ S D R F, state disaster response fund ਕਹਿੰਦੇ ਨੇ ਉਹਨੂੰ, ਉਹਦੀ ਕਿਸ਼ਤ ਜਾਰੀ ਕਰੀ ਜਾਂਦੀ ਹੈ ਤੇ ਐਨ ਡੀ ਆਰ ਐਫ ਚੋਂ ਸਹਾਇਤਾ ਦਿੱਤੀ ਜਾਂਦੀ ਹੈ।
ਹਾਂਜੀ ਹਾਂਜੀ
ਆਹ ਮੇਰੇ ਕੋਲ ਚਾਰਟ ਹੈ, ਇਹ ਨੇ ਇਕੱਤੀ ਜੁਲਾਈ ਦਾ ਉਹ ਕਹਿੰਦੇ ਨੇ, ਤੇ ਜਿਹਦੇ ਵਿੱਚੋਂ ਕਹਿੰਦੇ ਦੋ ਸੌ ਚਾਲੀ ਕਰੋੜ ਅੱਸੀ ਲੱਖ ਰੁਪਈਆ ਅਸੀਂ Punjab ਨੂੰ ਰਿਲੀਜ਼ ਕਰਤਾ, ਦੋ ਸੌ ਅਠੱਤੀ ਕਰੋੜ ਅੱਸੀ ਲੱਖ ਕਰਤਾ ਹਰਿਆਣੇ ਨੂੰ, ਸੱਤ ਦੋ ਕਰੋੜ ਘੱਟ ਹੈ।
ਜੁਲਾਈ ਦਾ Punjab.
ਤੇ ਬਾਕੀ ਕਿਤੇ ਅਠਾਰਾਂ ਸੌ ਕਰੋੜ ਕਰਿਆ, ਕਿਤੇ ਇਹਨਾਂ ਨੇ ਸੱਤ ਸੌ ਕਰੋੜ ਕਰਿਆ, ਕਿਤੇ ਇਹਨਾਂ ਨੇ ਅੱਠ ਸੌ ਨੌ ਸੌ ਕਰੋੜ ਕਰਿਆ, ਸੱਤ ਸੌ ਅੱਸੀ ਕਰੋੜ ਕਰਿਆ।
ਹੂੰ
ਉਹ ਚਲੋ ਆਪਦੇ ਆਪਦੇ ਫਾਰਮੂਲੇ ਦੇ ਹਿਸਾਬ ਨਾਲ ਹੈ। ਠੀਕ ਹੋ ਗਿਆ। ਜਿਹੜਾ ਦੋ ਸੌ ਚਾਲੀ ਕਰੋੜ ਅੱਸੀ ਲੱਖ ਰੁਪਈਆ ਕੇਂਦਰ ਕਹਿੰਦਾ ਅਸੀਂ ਐਸ ਡੀ ਆਰ ਐਫ ਚ ਜਾਰੀ ਕਰਤਾ, ਉਹ ਹਰਪਾਲ ਸਿੰਘ ਚੀਮਾ ਜੀ ਦੱਸਣ ਨਾ, ਜੇ ਇਕੱਤੀ ਸੱਤ ਨੂੰ ਅੱਠ ਨੂੰ ਰਿਲੀਜ਼ ਹੋ ਗਿਆ, ਸੱਤ ਨੂੰ ਸੌਰੀ ਇਕੱਤੀ ਜੁਲਾਈ ਨੂੰ, ਤੇ ਫਿਰ ਹੁਣ ਤੱਕ ਉਹ ਪੈਸਾ ਕਿੱਥੇ ਆਇਆ? ਆਇਆ ਨਹੀਂ। ਜੇ ਆਇਆ ਨਹੀਂ ਫਿਰ ਉਹ ਕਹਿੰਦੇ ਕਿਉਂ ਨਹੀਂ ਵੀ ਭਾਈ ਇਹ ਕਹੀ ਤਾਂ ਜਾਂਦੇ ਨੇ, ਸਾਨੂੰ ਤਾਂ ਕਿਸ਼ਤ ਆਈ ਹੋਈ ਨਹੀਂ।
ਹੂੰ ਹਾਂਜੀ
ਇਸ ਤੋਂ ਅੱਗੇ ਜਿਹੜਾ ਉਹ ਦੋ ਸੌ ਚਾਲੀ ਕਰੋੜ ਹੈ, ਉਹਦੇ ਵਿੱਚ ਚਾਲੀ ਪਰਸੈਂਟ ਪੈਸਾ ਜਿਹੜਾ ਉਹ ਰਾਹਤ ਕਾਰਜਾਂ ਵਾਸਤੇ ਵਰਤ ਸਕਦੇ ਹੋ ਤੁਸੀਂ। ਚਾਲੀ ਪਰਸੈਂਟ ਵਰਤਣਾ ਮਤਲਬ ਹੈ ਛਿਆਨਵੇਂ ਕਰੋੜ। ਛਿਆਨਵੇਂ ਕਰੋੜ ਰੁਪਈਆ ਜੇ ਉਹ ਪੈਸਾ ਆ ਗਿਆ, ਕੀ ਚੀਮਾ ਸਾਹਿਬ ਨੂੰ ਛਿਆਨਵੇਂ ਕਰੋੜ ਰੁਪਈਆ ਰਿਲੀਜ਼ ਕਰਤਾ ਰਾਹਤ ਕਾਰਜਾਂ ਵਾਸਤੇ?
ਬਿਆਨਬਾਜ਼ੀ ਹੋਰ ਗੱਲ ਹੈ, ਜੇ ਕਰਿਆ ਤਾਂ ਕਿੱਥੇ ਕਰਿਆ ਉਹ ਸਵਾਲ ਨਹੀਂ ਦੱਸਦੇ। ਇਹ ਇਸ ਤੋਂ ਅਗਲਾ ਇਸ ਤੋਂ ਅਗਲਾ ਇਹ ਹੈ ਕਿ ਕਿਉਂਕਿ ਸਾਡੇ ਤਾਂ ਚਮਚੀ ਮਾਰਨੀ ਸ਼ੁਰੂ ਕਰਤੀ, Prime Minister National Relief Fund ਹੈ,
ਹਾਂਜੀ,
ਉਹ ਸਾਰੇ ਮੁਲਕ ਵਾਸਤੇ, ਸਾਰੀਆਂ ਆਫਤਾਂ ਵਾਸਤੇ ਹੈ। ਇੱਥੇ ਇੱਕ ਵੱਡਾ ਅਖਬਾਰ ਹੈ, ਉਹਨੇ ਕਿਹਾ ਵੀ ਪੈਸੇ ਹੜ੍ਹ ਦੇ ਵਾਸਤੇ ਲੈਣੇ ਨੇ ਪਰ ਪ੍ਰਾਈਮ ਮਿਨਿਸਟਰ ਰਿਲੀਫ ਫੰਡ ਚ ਦਿਓ। ਉਹ ਵਿਚਾਰਿਆਂ ਨੇ ਇਹ ਸੋਚਿਆ ਨਹੀਂ ਵੀ ਜਿਹੜਾ ਉਹ ਪੈਸਾ ਜਾਊ ਐ ਹੜ੍ਹਾਂ ਵਾਸਤੇ ਨਹੀਂ ਹੋਣਾ, ਨਾ ਉਹ ਇਕੱਲੇ ਪੰਜਾਬ ਵਾਸਤੇ ਹੋਣਾ, ਉੱਥੇ ਕਿਹੜਾ ਕੋਈ ਪੰਜਾਬ ਦਾ ਵੱਖਰਾ ਖਾਤਾ ਖੁੱਲਿਆ ਹੋਇਆ।
ਹਾਂਜੀ ਹਾਂਜੀ।
ਯਾਨੀ ਕਿ ਹੜ੍ਹਾਂ ਦੇ ਵਿੱਚ ਵੀ ਉਹਨਾਂ ਨੇ ਪ੍ਰਾਈਮ ਮਿਨਿਸਟਰ ਨੂੰ ਖੁਸ਼ ਕਰਨ ਦੀ ਗੱਲ ਕਰੀ ਹੈ, ਜਦ ਕਿ ਮੁੱਖ ਮੰਤਰੀ ਰਾਹਤ ਕੋਸ਼ ਵੱਖਰਾ ਹੈਗਾ, ਉੱਥੇ ਭੇਜ ਦਿਓ ਤੁਸੀਂ ਲੈ ਕੇ। ਅੱਗੇ ਉਹੀ ਪਹਿਲਾਂ ਮੁੱਖ ਮੰਤਰੀ ਰਾਹਤ ਕੋਸ਼ ਨੂੰ ਭੇਜਦੇ ਰਹੇ ਨੇ, ਐਤਕੀ ਪ੍ਰਾਈਮ ਮਿਨਿਸਟਰ ਰਾਹਤ ਕੋਸ਼ ਕਹਿਤਾ। ਇਸ ਤੋਂ ਅਗਲਾ ਇਹ ਮੈਂ ਕਿਉਂ ਕਹਿਣਾ, ਕਿਉਂਕਿ ਪੀ ਐਮ ਐਨ ਆਰ ਐਫ ਚੋਂ ਬਹੁਤਾ ਪੈਸਾ ਨਹੀਂ ਆ ਸਕਦਾ। ਹੁਣ ਵੀ ਜਿਹੜਾ ਸੋਲਾਂ ਸੌ ਕਰੋੜ ਪ੍ਰਧਾਨ ਮੰਤਰੀ ਕਹਿ ਕੇ ਗਏ ਨੇ, ਉਹ ਆਪਣਾ ਜਿਹੜਾ ਹੈਗਾ ਪੀਐਮ ਕੇਅਰ ਫੰਡ ਚੋਂ ਦੇ ਕੇ ਗਏ ਨੇ, ਜਿਹੜਾ ਕਰੋਨਾ ਵੇਲੇ ਬਣਾਇਆ ਸੀ।
ਹਾਂਜੀ।
ਕਿਉਂਕਿ ਉਹਦੇ ਚ ਨਾ ਤਾਂ ਕੋਈ ਆਪੋਜੀਸ਼ਨ ਦਾ ਲੀਡਰ ਹੈ, ਨਾ ਉਹਦਾ ਆਡਿਟ ਹੋਣਾ ਤੇ ਨਾ ਉਹਦੇ ਵਿੱਚ ਕੋਈ ਆਰ ਟੀ ਆਈ ਦੀ ਸੂਚਨਾ ਮੰਗੀ ਜਾ ਸਕਦੀ ਹੈ, ਤੇ ਇਸ ਕਰਕੇ ਉਹ ਜਿਹਨੂੰ ਜਿੰਨਾ ਮਰਜ਼ੀ ਉਹਨਾਂ ਦਾ, ਜਿਹਨੂੰ ਮਰਜ਼ੀ ਦੇਣ, ਜਿਹਨੂੰ ਮਰਜ਼ੀ ਨਾ ਦੇਣ, ਉਹ ਮਰਜ਼ੀ ਵਾਲਾ ਫੰਡ ਬਣਿਆ ਹੋਇਆ ਹੈ। ਤੇ ਜਿਹੜਾ ਇੱਥੇ ਪੀ ਐਮ ਐਨ ਆਰ ਐਫ 'ਚ ਜਾਣਾ, ਉਹਦੀਆਂ ਹਿਸਾਬ ਕਿਤਾਬ ਜ਼ਿਆਦਾ ਸਖਤ ਹੈਗਾ। ਇਦੋਂ ਅੱਗੇ ਜਿਹੜਾ ਕਿਹਾ ਜਾ ਰਿਹਾ ਵੀ ਬਾਰਾਂ ਹਜ਼ਾਰ ਰੁਪਏ ਦੇ, ਇਹ ਵੀ ਚੀਮਾ ਸਾਹਿਬ ਮੈਨੂੰ ਲੱਗਦਾ ਉਹ ਆਪਦੇ ਨਾ ਕਾਗਜ਼ ਨਹੀਂ ਦੇਖਦੇ, ਨਾ ਆਪਦੇ ਮੰਤਰੀਆਂ ਦੀ ਗੱਲ ਦੇਖਦੇ ਨੇ। ਇਹਨਾਂ ਦੇ ਮੰਤਰੀ ਨੇ ਆਪ ਕਿਹਾ ਵੀ ਸਾਡੇ ਕੋਲ ਬਾਰਾਂ ਹਜ਼ਾਰ ਕਰੋੜ ਹੈ, ਪਰ ਸਾਨੂੰ ਵਰਤਣ ਦੀ ਆਗਿਆ ਨਹੀਂ ਹੈ, ਉਹਦੇ ਨੋਰਮ ਹੈ ਜਿਹਨੇ ਅਸੀਂ ਵਰਤ ਨਹੀਂ ਸਕਦੇ। ਦੂਜੀ ਗੱਲ, ਦੋ ਹਜ਼ਾਰ ਉੱਨੀ ਚ ਰਾਜ ਸਭਾ ਦੇ ਵਿੱਚ ਜਵਾਬ ਦਿੱਤਾ ਹੈ ਕੇਂਦਰ ਦੇ ਮੰਤਰੀ ਨੇ ਪੰਜਾਬ ਦੇ ਨੁਮਾਇੰਦੇ ਨੂੰ ਕਿ ਤੁਹਾਡੇ ਕੋਲੇ ਜਿਹੜਾ ਹੈ ਅੱਠ ਹਜ਼ਾਰ ਪੰਜ ਸੌ ਕੁਛ ਕਰੋੜ ਰੁਪਈਆ ਪਿਆ ਹੈ ਇਹਦਾ ਫਲੱਡ ਰਿਲੀਫ ਵਾਲਾ ਰਾਹਤ ਫੰਡ ਦਾ, ਐਸ ਡੀ ਆਰ ਐਫ ਦਾ। ਇਹ ਦੋ ਹਜ਼ਾਰ ਉੱਨੀ ਚ ਪਿਆ ਸੀ। ਸਾਢੇ ਅੱਠ ਹਜ਼ਾਰ ਕਰੋੜ ਜੇ ਦੋ ਹਜ਼ਾਰ ਉੱਨੀ ਚ ਸੀ ਤੇ ਫਿਰ ਹੁਣ ਬਾਰਾਂ ਹਜ਼ਾਰ ਕਰੋੜ ਹੋ ਹੀ ਸਕਦਾ, ਕਿਉਂਕਿ ਵਿਆਜ ਹੀ ਬਥੇਰਾ ਉਹਦਾ ਲੱਗਦਾ, ਨਾਲ ਸਭ ਕੁਛ ਹੈ।
ਹਾਂਜੀ।
ਸੋ ਇਹ ਜਿਹੜਾ ਹੈਗਾ ਇਹਦਾ ਮਤਲਬ ਚੀਮਾ ਸਾਹਿਬ ਨੂੰ ਪਤਾ ਨਹੀਂ, ਉਹਦਾ ਮੰਤਰੀ ਕੁਛ ਹੋਰ ਕਹਿ ਰਿਹਾ ਤੇ ਚੀਮਾ ਸਾਹਿਬ ਆਪ ਕੁਛ ਹੋਰ ਕਹਿ ਰਹੇ ਨੇ, ਤੇ ਮੈਨੂੰ ਨਹੀਂ ਪਤਾ ਵੀ ਉਹ ਫਾਈਨੈਂਸ ਕਿਵੇਂ ਚਲਾਉਂਦੇ ਹੋਣਗੇ, ਜਿਨ੍ਹਾਂ ਨੂੰ ਫਾਈਨੈਂਸ ਬਾਰੇ ਇੰਨਾ ਵੀ ਪਤਾ ਨਹੀਂ ਹੈ ਮੋਟੀ ਗੱਲ ਦਾ, ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਰਾਜ ਸਭਾ 'ਚ ਆ ਜਵਾਬ ਦਿੱਤਾ ਗਿਆ ਵੀ ਪੰਜਾਬ 'ਚ ਇੰਨਾ, ਪੰਜਾਬ ਦੇ ਐਮਪੀ ਦੇ ਸਵਾਲ ਦੇ ਉੱਤੇ ਦਿੱਤਾ ਗਿਆ। ਹੁਣ ਆਪਾਂ ਕੀ ਕਰ ਸਕਦੇ ਹਾਂ? ਇਹ ਤਾਂ ਹੁਣ ਜੇ ਆਪਾਂ ਨੂੰ ਜਿਹੜਾ ਬੰਦਾ ਕਿਸੇ ਇਹੋ ਜਿਹੇ ਅਣਜਾਣ ਦੀ ਗੱਡੀ 'ਚ ਬਹਿ ਜੇ ਜਿਹਨੂੰ ਚਲਾਉਣੀ ਨਾ ਆਉਂਦੀ ਹੋਵੇ, ਜਿਹਨੂੰ ਦਰਜੀ ਹੈ ਜਾਂ ਜਿਹਨੂੰ ਕੱਪੜਾ ਨਾ ਕੱਟਣਾ ਆਉਂਦਾ ਹੋਵੇ, ਜਿਹਨੂੰ ਡਾਕਟਰ ਹੈ ਜਾਂ ਮਿਰਜ਼ਾ ਮਿਲ ਜਿਹਨੂੰ ਟੀਕਾ ਨਾ ਲਾਉਣਾ ਆਉਂਦਾ ਹੋਵੇ, ਫਿਰ ਉਹ ਤਾਂ ਮਰੀਜ਼ ਦਾ ਆਪਾਂ ਨੂੰ ਪਤਾ ਹੀ ਹੈ ਜਾਂ ਕੱਪੜੇ ਦਾ ਕੀ ਹਾਲ ਹੋਊਗਾ, ਉਹੀ ਜਿਹੀ ਗੱਲ ਹੈ। ਸੋ ਇੱਕ ਤਾਂ ਇਹ ਪੈਸਾ ਹੈਗਾ, ਹੁਣ ਉਹ ਪੈਸੇ ਦਾ ਕੀ ਹੈ?
ਸੋ ਸੋ ਡਾਕਟਰ ਡਾਕਟਰ ਸਾਹਿਬ, ਅਸੀਂ ਦੋ ਮਿੰਟਾਂ 'ਚ ਸਮੇਟਣਾ, ਫਿਰ ਟਾਈਮ ਜਿਹੜਾ ਨਾ ਪ੍ਰੋਗਰਾਮ ਦਾ।
ਉਹ ਬਾਰਾਂ ਹਜ਼ਾਰ ਕਰੋੜ। ਹਾਂਜੀ ਬੋਲੋ। ਹੂੰ ਬਸ ਮੈਂ ਖਤਮ ਕਰ ਰਿਹਾ, ਮੈਂ ਉਹੀ ਖਤਮ ਕਰਨ ਲੱਗਿਆ।
ਬਾਰਾਂ ਹਜ਼ਾਰ ਕਰੋੜ ਚੋਂ ਚਾਲੀ ਪਰਸੈਂਟ ਵੱਧ ਅਸੀਂ ਰਾਹਤ ਨਹੀਂ ਖਰਚ ਸਕਦੇ, ਉਹ ਅਠਵੰਜਾ ਅਠਤਾਲੀ ਸੌ ਕਰੋੜ ਬਣਦਾ, ਉਹ ਕਰ ਲੈਣ। ਜਾਂ ਫਿਰ ਚੀਮਾ ਸਾਹਿਬ ਕਹਿਣ ਵੀ ਉਹ ਬਾਰਾਂ ਹਜ਼ਾਰ ਕਰੋੜ ਕਹਿੰਦੇ ਨੇ, ਦਿਖਾਉਣ ਕਿੱਥੇ ਹੈ।
ਨਹੀਂ, ਇਹ ਤਾਂ ਉਹਨਾਂ ਚੈਲੰਜ ਕੀਤਾ ਵੀ ਉਹ ਦਿਖਾਉਣ ਹੈ ਕਿੱਥੇ ਹੈ।
ਨਹੀਂ ਨਹੀਂ, ਉਹਨਾਂ ਨੇ ਤਾਂ ਕਹਿਤਾ, ਇਹ ਇਹਨਾਂ ਦੇ ਮੰਤਰੀ ਨੇ ਕਿਹਾ, ਉਹਨੂੰ ਪੁੱਛਣਾ ਪੈਣਾ ਵੀ ਤੂੰ ਜਿਹੜਾ ਕਿਹਾ ਉਹ ਦੱਸ।
ਹਾਂ ਬਿਲਕੁਲ।
ਜਿਹੜਾ ਰਾਜ ਸਭਾ ਸਵਾਲ ਉਹ ਦੱਸਣ, ਜਿਹੜਾ ਸਾਢੇ ਅੱਠ ਹਜ਼ਾਰ ਕਰੋੜ ਦਾ ਰਾਜ ਸਭਾ ਚ ਆਇਆ ਉਹਦਾ ਦੱਸ ਦੇਣ, ਉੱਥੇ ਸਵਾਲ ਦਾ ਜਵਾਬ ਆਇਆ ਹੋਇਆ, ਉਹਦਾ ਦੱਸ ਦੇਣ ਵੀ ਭਾਈ ਉਹ ਤਾਂ ਜਵਾਬ ਹੀ ਗਲਤ ਹੈ।
ਹੂੰ ਹੂੰ ਬਿਲਕੁਲ।
ਆਪਦੇ ਐਮਪੀਆਂ ਤੋਂ ਕਹਾ ਦੇਣ ਨਾ ਵੀ ਆਹ ਤੁਸੀਂ ਜਵਾਬ ਦਿੱਤਾ ਸੀ, ਆਓ ਤੁਸੀਂ ਦਿਓ ਜਵਾਬ। ਸੋ ਇਸ ਕਰਕੇ ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਸਰਕਾਰਾਂ ਦੇ ਕੋਲ ਜ਼ਬਾਨੀ ਲਿਸਾਨੀ ਬਹੁਤ ਕੁਝ ਕਿਹਾ ਜਾ ਰਿਹਾ ਹੈ। ਇਹਦੇ ਵਿੱਚ ਇੱਕ ਲਾਈਨ 'ਚ ਮੈਂ ਕਹਾਂਗਾ, ਇਹ ਹੜ੍ਹ ਦੇ ਉੱਤੇ ਇਹਨਾਂ ਨੇ ਅਜੇ ਤੱਕ ਵੀ bbmb ਨੂੰ ਬਲੇਮ ਨਹੀਂ ਕਰਿਆ। bbmb ਨੇ ਜਿਹੜਾ ਪਾਣੀ ਤੇਜ਼ੀ ਨਾਲ ਇੱਕ ਲਖਤ ਛੱਡਿਆ, ਪਾਣੀ ਜ਼ਿਆਦਾ ਤੇਰਾਂ ਸੌ ਚੁਰਾਨਵੇਂ ਫੁੱਟ ਤੱਕ ਭਰਤਾ, ਜਿਹਦੀ ਕਪੈਸਿਟੀ pong dam ਦੀ ਤੇਰਾਂ ਸੌ ਨੱਬੇ ਫੁੱਟ ਸੀ। ਉਹ ਆਪ ਹੀ ਕਹਿੰਦਾ ਵੀ ਜੇ ਪਹਿਲਾਂ ਪਾਣੀ ਛੱਡਿਆ ਜਾਂਦਾ ਤਾਂ ਚਾਰ ਫੁੱਟ ਡਾਊਨ ਜਾਂਦਾ, ਉਹਦੇ ਕਰਕੇ ਵੱਡੇ ਹੜ੍ਹ ਆਏ ਨੇ। ਜਿਹੜਾ ਕੁਦਰਤੀ ਮੀਂਹ ਪਿਆ ਉਹਦੇ ਨਾਲ ਇੰਨੇ ਨਹੀਂ ਆਉਣੇ ਸੀ, ਨਾ ਇੰਨਾ ਨੁਕਸਾਨ ਹੋਣਾ ਸੀ। ਗੱਲ ਆ।
ਇੱਕ।